ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੜਿੱਕ, ਜਿਲ੍ਹਾ ਮੋਗਾ, ਤਹਿਸੀਲ ਵੀ ਦੋਸਤੋ ਮੋਗਾ ਹੀ ਆ। ਦੋਸਤੋ, ਅੱਜ ਦੀ ਵੀਡੀਓ 'ਚ jersey ਵੱਛੀ ਦਿਖਾਉਣੀ ਹੈ, ਪਹਿਲੇ ਸੂਏ ਸੂਣ ਨੂੰ ਤਿਆਰ ਆ ਤੇ ਬਿਲਕੁਲ ਨਾਰਮਲ ਜਿਹੇ ਰੇਟ ਵਾਲੀ। ਤੇ ਵੀਡੀਓ ਨੂੰ ਐਂਡ ਤਾਈਂ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਦੋਸਤੋ, ਪਹਿਲਾ ਸੂਆ ਵੱਛੀ ਸੂਣ ਵਾਲੀ ਆ, 4 ਤੋਂ 5 ਦਿਨ ਡੇਟ ਮੁਤਾਬਕ ਬਾਈ ਦੱਸਦਾ ਹਜੇ ਸੂਣ ਵਿੱਚ ਕੱਚੀ ਆ। ਦੋਸਤੋ, ਪੰਜਾਬ ਵਾਲੀ jersey ਆ, ਦਰਮਿਆਨੇ ਕੱਦ ਦੀ ਦੋਸਤੋ ਵੱਛੀ ਆ, ਹਵਾਨੇ ਦੀ ਤਿਆਰੀ ਦੋਸਤੋ ਚੰਗੀ ਆ। ਤੇ ਬਾਕੀ ਦੋਸਤੋ ਹਵਾਨੇ 'ਚ ਹਜੇ ਕਾਫੀ ਵਾਲ ਢਿੱਲਾਂ ਪਈਆਂ ਵੱਛੀ ਦੇ, ਹਵਾਨੇ 'ਚੋਂ ਵਾਲ ਢਿੱਲਾਂ ਕੱਢ ਕੇ ਹਵਾਨਾ ਕੱਸ ਕੇ ਵੱਛੀ ਨੇ ਫਿਰ ਸੂਣਾ ਦੋਸਤੋ। ਥਣਾਂ ਸਾਈਜ਼ ਵੀ ਬਹੁਤ ਸੋਹਣਾ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿੱਖਰਵੇਂ ਸੋਹਣੇ ਥਣ ਲੱਗੇ ਹੋਏ ਚਾਰੇ। ਭੋਰਾ ਥਣਾਂ 'ਚ ਫੋੜ ਛਾਂਗ ਨਹੀਂ, ਚਵਾਈ ਵਾਲਾ ਦੋਸਤੋ ਥਣ ਲੱਗਿਆ ਹੋਇਆ। ਤੇ ਬਾਈ ਕਹਿੰਦਾ 13-14 ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਦੂਗੀ ਤੇ ਬਾਈ ਕਹਿੰਦਾ 12-13 ਲੀਟਰ ਦੁੱਧ ਵੱਛੀ ਖੁੱਲ੍ਹਾ ਚਵਾ ਦੂਗੀ। ਬਾਕੀ ਦੋਸਤੋ ਜੇ ਸੇਵਾ ਸੰਭਾਲ ਗੌਰ ਚੰਗੀ ਹੋ ਜੇ ਵੱਛੀ ਦੀ, ਇੰਨਾ ਕੁ ਦੁੱਧ ਤਾਂ ਵੱਛੀ ਨਾਰਮਲ ਚਵਾਉਣਾ ਚਾਹੀਦਾ, ਕਿਉਂਕਿ ਦੋਸਤੋ ਬਰੀਡ ਬਹੁਤ ਚੰਗੀ ਆ। ਤੇ ਬਾਕੀ ਦੋ ਥਣਾਂ ਸਾਈਜ਼ ਚੈੱਕ ਕਰ ਸਕਦੇ ਆ, ਸੋਹਣੇ ਥਣ ਆ ਚਾਰੇ, ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿੱਖਰ ਸੋਹਣੇ ਲੱਗੇ ਹੋਏ ਆ। ਤੇ ਬਾਈ ਨੇ ਵੱਛੀ ਦਾ ਪ੍ਰਾਈਸ ਰੱਖਿਆ ਹੋਇਆ 35,000 ਰੁਪਈਆ, ਉਹ 'ਚੋਂ ਬਾਈ ਕਹਿੰਦਾ ਮਾਣ ਤਾਨ ਕਰ ਦਾਂਗੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਆ ਜੇ। ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ jersey ਵੱਛੀ ਵਿਕਾਊ ਸੀ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਮੇਰੀਆਂ ਸਾਰੀਆਂ ਰੂਟੀਨ 'ਚ ਦੇਖਣ ਲਈ ਮੈਂ ਸਾਰੇ ਭੈਣਾਂ ਭਰਾਵਾਂ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।